ਜਦੋਂ ਆਪਾਂ ਜੋਤੀ ਜੋਤ ਦੀ ਗੱਲ ਕਰਦੇ ਹਾਂ, ਗੁਰੂ ਨਾਨਕ ਸਾਹਿਬ ਪਾਸ ਸਰੀਰ ਤਿਆਗਣ ਦੀ ਘਟਨਾ ਜਿਹੜੀ ਹੈ, ਉਹਦੇ 'ਚ ਦੋ ਤਿੰਨ ਜਿਹੜੀਆਂ ਗੱਲਾਂ ਨੇ ਨਾ, ਉਹ ਸਮਝਣੀਆਂ ਜ਼ਰੂਰੀ ਨੇ। ਜਿਹੜੀ ਮਿਹਰਬਾਨ ਵਾਲੀ ਸਾਖੀ ਹੈ ਨਾ, ਮੈਂ ਕਿਸੇ ਨਵੇਂ ਗ੍ਰੰਥ ਦਾ ਨਹੀਂ ਲੈਂਦਾ, ਜਿਹੜਾ ਹੈ ਉਹ ਆਪਾਂ ਪੁਰਾਣੇ ਗ੍ਰੰਥਾਂ ਨੂੰ ਸਮਝਦੇ ਹਾਂ। ਭਾਈ ਬਾਬੇ ਮਿਹਰਬਾਨ ਵਾਲੀ ਜਿਹੜੀ ਜਨਮ ਸਾਖੀ ਹੈ ਗੁਰੂ ਨਾਨਕ ਸਾਹਿਬ, ਉਹਦੇ ਵਿੱਚ ਲਿਖਿਆ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਭਾਈ ਲਹਿਣੇ ਨੂੰ ਗੁਰੂ ਅੰਗਦ ਸਾਹਿਬ ਬਣਾਉਣ ਤੋਂ ਬਾਅਦ 4 ਮਹੀਨੇ ਤੱਕ ਇਸ ਸੰਸਾਰ ਉੱਤੇ ਸਰੀਰਕ ਆਰਜਾ ਦੇ ਵਿੱਚ ਰਹੇ। ਅਸੀਂ ਆਮ ਤੌਰ ਤੇ ਇਹੀ ਸਮਝਦੇ ਹਾਂ ਵੀ ਅੱਜ ਬਾਬਾ ਜੀ ਨੇ ਆਪਣਾ ਰੂਪ ਬਣਾਇਆ ਹੋਣਾ, ਗੁਰੂ ਅੰਗਦ ਸਾਹਿਬ ਥਾਪਿਆ ਹੋਣਾ ਤੇ ਇੱਕ ਦੋ ਦਿਨਾਂ ਬਾਅਦ ਇਦਾਂ ਸਰੀਰ ਚਲਾਣਾ ਕਰਕੇ। ਨਹੀਂ, 4 ਮਹੀਨੇ ਤੱਕ ਗੁਰੂ ਨਾਨਕ ਸਾਹਿਬ ਪਾਤਸ਼ਾਹ ਸੰਸਾਰ ਤੇ ਰਹੇ। ਗੁਰੂ ਅੰਗਦ ਸਾਹਿਬ ਪਾਤਸ਼ਾਹ ਦੋ ਵਾਰ ਤਾਂ ਖਡੂਰ ਸਾਹਿਬ ਜਾ ਕੇ ਆਏ ਗੁਰਮੁਖੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਕਰਤਾਰਪੁਰ ਹੀ ਸਨ। ਫੇਰ ਹੀ ਅਖੀਰ ਤੇ ਬਚਨ ਕਿਹਾ, ਜੋਤੀ ਸਮਾਉਣ ਤੋਂ ਪਹਿਲਾਂ ਇਹ ਬਚਨ ਕਿਹਾ, ਕਹਿਣ ਲੱਗੇ ਗੁਰੂ ਅੰਗਦ ਸਾਹਿਬ ਜੀ, ਤੁਸੀਂ ਕਰਤਾਰਪੁਰ ਨਹੀਂ ਰਹਿਣਾ, ਤੁਸੀਂ ਖਡੂਰ ਚਲੇ ਜਾਣਾ ਹੈ। ਕਿਉਂਕਿ ਗੁਰੂ ਪਾਤਸ਼ਾਹ ਜਾਣਦੇ ਸਨ। ਜਦੋਂ ਗੁਰੂ ਬਾਬੇ ਨੇ 2 ਮਹੀਨੇ ਦੇਖਿਆ ਨਾ ਵੀ 2-2.5 ਮਹੀਨੇ ਇਦਾਂ ਗੁਰੂ ਸਾਹਿਬ ਨੇ ਦੇਖ ਲਿਆ ਵੀ ਪੁੱਤਰ ਵਿਰੋਧਤਾ ਕਰ ਹੀ ਰਹੇ ਨੇ, ਹਟ ਹੀ ਨਹੀਂ ਰਹੇ। ਗੁਰਤਖਤ ਤੇ ਬਿਠਾ ਦਿੱਤਾ ਗੁਰੂ ਅੰਗਦ ਸਾਹਿਬ ਪਾਤਸ਼ਾਹ ਨੇ, ਪਰ ਗੁਰੂ ਕੇ ਪੁੱਤਰ ਦਿਲ ਖੋਟੇ ਆਕੀ ਫਿਰਨਾ, ਹਟੇ ਨਹੀਂ, ਸਾਡਾ ਹੀ ਹੱਕ ਬਣਦਾ। ਕੁਝ ਇਦਾਂ ਆਮ ਭੋਲੇ ਭਾਲੇ ਸਿੱਖਾਂ ਨੂੰ ਵੀ ਆਪਣੇ ਹੱਕ 'ਚ ਕਰਨ ਦਾ ਯਤਨ ਕਰਦੇ ਰਹੇ ਵੀ ਸਿੱਖ ਸਾਡੇ ਹੱਕ 'ਚ ਹੋ ਜਾਣ। ਜਦੋਂ 2-2.5 ਮਹੀਨੇ ਇਦਾਂ ਹੁੰਦਾ ਰਿਹਾ, ਫਿਰ ਅਖੀਰ ਉੱਤੇ ਜੋਤੀ ਜੋਤ ਸਰੀਰ ਤਿਆਗਣ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਗੁਰੂ ਅੰਗਦ ਸਾਹਿਬ ਨੂੰ ਕਿਹਾ, ਗੁਰੂ ਅੰਗਦ ਸਾਹਿਬ ਜੀਓ, ਤੁਸੀਂ ਕਰਤਾਰਪੁਰ ਨਾ ਰਹੋ, ਤੁਸੀਂ ਖਡੂਰ ਚਲੇ ਜਾਇਓ। ਕਿਉਂ? ਇਹ ਪੁੱਤਰ ਨੇ, ਝਗੜਾ ਨਹੀਂ ਹੋਣਾ ਚਾਹੀਦਾ ਘਰ ਦੇ ਵਿੱਚ, ਤੇ ਤੁਸੀਂ ਛੱਡ ਕੇ ਚਲੇ ਜਾਇਓ। ਕਿਉਂਕਿ ਗੁਰੂ ਨਾਨਕ ਸਾਹਿਬ ਦੀ ਜੋਤ ਕੋਲ ਇੰਨੀ ਸਮਰੱਥਾ ਹੈ, ਇਹ ਗੁਰੂ ਨਾਨਕ ਸਾਹਿਬ ਜਾਣਦੇ ਸਨ ਵੀ ਧੰਨ ਗੁਰੂ ਅੰਗਦ ਸਾਹਿਬ ਪਾਤਸ਼ਾਹ ਜਿੱਥੇ ਬੈਠਣਗੇ ਸੰਗਤਾਂ ਨੇ ਆਪਣੇ ਪਹੁੰਚ ਜਾਣਾ ਹੈ ਉੱਥੇ। ਗੁਰੂ ਨੂੰ ਥੋੜਾ ਕਿਤੇ ਗੁਰੂ ਅਖਵਾਉਣ ਦੇ ਲਈ ਬਿਲਡਿੰਗਾਂ ਦੀ ਲੋੜ ਹੈ, ਕਿਤੇ ਥਾਂ ਦੀ ਲੋੜ ਹੈ, ਨਹੀਂ, ਜਿੱਥੇ ਗੁਰੂ ਬੈਠ ਜਾਏ ਉਹ ਥਾਂ ਆਪਣੇ ਆਪ ਸੋਹਣੀ ਪਵਿੱਤਰ ਹੋ ਜਾਂਦੀ ਹੈ। ਦੂਸਰੀ ਜਿਹੜੀ ਆਪਾਂ 2 ਮਿੰਟ ਦੀ ਗੱਲ ਕਰੀਏ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਦੇ ਵੇਲੇ ਨਾ ਦੋ ਤਿੰਨ ਇਦਾਂ ਦੇ ਜਿਹੜੇ ਨੇ ਉਹ ਦੇਖੇ ਜਾਂਦੇ ਨੇ ਵੀ ਇਦਾਂ ਹੋਇਆ। ਕਈ ਇਦਾਂ ਵੀ ਲਿਖਦੇ ਨੇ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੋਤੀ ਜੋਤ ਸਮਾ ਗਏ, ਜੇ ਚਾਦਰ ਚੱਕੀ ਤੇ ਫੁੱਲ ਹੀ ਨਿਕਲੇ।
ਇਦਾਂ ਬਹੁਤਾ ਬਹੁਤ ਸੁਣਦੇ ਰਹੇ ਆ ਇਦਾਂ ਵੀ ਜਦੋਂ ਗੁਰੂ ਪਾਤਸ਼ਾਹ ਇਦਾਂ ਸਰੀਰ ਦੇ ਉੱਤੇ ਚਿੱਟੀ ਚਾਦਰ ਲੈ ਕੇ ਇਦਾਂ ਪੈ ਗਏ, ਅੰਮ੍ਰਿਤ ਵੇਲੇ ਪਾਤਸ਼ਾਹ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਦਾਂ ਉਚਾਰਨ ਕਰਕੇ ਗੁਰੂ ਪਾਤਸ਼ਾਹ ਨੇ ਇਦਾਂ ਆਪਣੇ ਸਿਰ ਚਾਦਰ ਇਦਾਂ ਸਰੀਰ ਦੇ ਉੱਤੇ ਲੈ ਲਈ ਆਪਣੇ, ਤੇ ਗੁਰੂ ਪਾਤਸ਼ਾਹ ਆਪਣੇ ਸਵਾਸਾਂ ਨੂੰ ਪੂਰਾ ਕਰ ਗਏ, ਸਰੀਰਕ ਤੌਰ ਦੇ ਉੱਤੇ ਕਹਿ ਲਓ। ਤੋ ਕੁਛ ਇਦਾਂ ਪੜ੍ਹਨ ਨੂੰ ਵੀ ਮਿਲ ਜਾਂਦਾ ਨਵੇਂ ਗ੍ਰੰਥਾਂ ਦੇ ਵਿੱਚੋਂ ਵੀ ਚਾਦਰ ਚੱਕੀ ਸਿੱਖਾਂ ਨੇ ਕੁਝ ਸਮੇਂ ਬਾਅਦ ਤੇ ਫੁੱਲ ਹੀ ਮਿਲੇ, ਵੀ ਗੁਰੂ ਪਾਤਸ਼ਾਹ ਸਣੇ ਸਰੀਰ ਚਲੇ ਗਏ। ਹੁਣ ਇਹ ਜੇ ਇਤਿਹਾਸ ਵਿੱਚ ਕਿਤੇ ਲਿਖਿਆ ਵੀ ਮਿਲ ਗਿਆ ਤੇ ਇਹ ਆਮ ਬੰਦਿਆਂ ਨੇ ਲਿਖਿਆ ਇਤਿਹਾਸ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਗੁਰੂ ਸਾਹਿਬ ਪਾਤਸ਼ਾਹ ਦੀ, ਤੇ ਬਾਣੀ ਦੇ ਵਿੱਚ ਇਹ ਬਚਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਆਪ ਕਹਿ ਰਹੇ ਨੇ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ। ਹੁਣ ਇਹ ਤਾਂ ਕਿਸੇ ਗਿਆਨੀ ਨੇ ਨਹੀਂ ਨਾ ਕਿਹਾ, ਇਹ ਤਾਂ ਬਾਣੀ ਕਹਿ ਰਹੀ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਖੁਦ ਕਹਿ ਰਹੇ ਹੈ, ਕੱਪੜ ਰੂਪ ਸੁਹਾਵਣਾ, ਇਹ ਸੋਹਣਾ ਸਰੀਰ ਰੂਪੀ ਕੱਪੜਾ, ਛੱਡ ਦੁਨੀਆ ਅੰਦਰ ਜਾਵਣਾ। ਜਦੋਂ ਅਸੀਂ ਜਾਣਾ ਹੈ ਨਾ, ਉਦੋਂ ਛੱਡ ਕੇ ਚਲੇ ਜਾਣਾ ਇੱਥੇ। ਹੁਣ ਇਹ ਬਾਣੀ ਕਹਿ ਰਹੀ ਹੈ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਭਾਵਨਾ। ਇਸ ਕਰਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਸੰਸਕਾਰ ਸੀ, ਉਹ ਰਾਵੀ ਦੇ ਕਿਨਾਰੇ ਕੀਤਾ ਗਿਆ। ਸੰਸਕਾਰ ਰਾਵੀ ਦੇ ਕਿਨਾਰੇ ਕੀਤਾ ਗਿਆ। ਹਾਂ, ਜਦੋਂ ਇਹ ਸੰਸਕਾਰ ਕਰ ਦਿੱਤਾ ਗਿਆ, ਉਸ ਤੋਂ ਬਾਅਦ ਘਟਨਾ ਇੱਕ ਵਾਪਰੀ ਹੈ। ਉਹ ਇਹ ਵਾਪਰੀ ਵੀ ਜਿਹੜੇ ਮੁਸਲਮਾਨ ਸਨ, ਉਹਨਾਂ ਨੇ ਇੱਕ ਮਕਬਰਾ ਗੁਰਮੁਖੋ ਬਣਾ ਲਿਆ ਉੱਥੇ। ਜਿਹੜੇ ਹਿੰਦੂ ਜੋਗੀ ਸਨ, ਉਹਨਾਂ ਨੇ ਸਮਾਧ ਬਣਾ ਲਈ ਉੱਥੇ। ਇਹ ਹੋਇਆ। ਕਈ ਵਾਰ ਨਾ ਕੁਝ ਘਟਨਾਵਾਂ ਛੋਟੀਆਂ ਹੁੰਦੀਆਂ ਨੇ, ਉਹ ਅਸੀਂ ਵਧਾ ਵਧਾ ਕੇ ਹੌਲੀ ਹੌਲੀ ਵੱਧ ਜਾਂਦੀਆਂ ਨੇ। ਗੱਲ ਸੀ ਵੀ ਸੰਸਕਾਰ ਕਰਨ ਤੋਂ ਬਾਅਦ ਸਿੱਖਾਂ ਨੇ ਤਾਂ ਕੁਝ ਨਹੀਂ ਬਣਾਇਆ ਉੱਥੇ, ਕਿਉਂਕਿ ਗੁਰੂ ਪਾਤਸ਼ਾਹ ਕਹਿ ਕੇ ਗਏ ਸਨ। ਸਿੱਖਾਂ ਨੂੰ ਤੇ ਇਹ ਸੀ ਨਾ ਵੀ ਬਾਬਾ ਗਿਆ ਹੀ ਕਿਤੇ ਨਹੀਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਗੁਰੂ ਅੰਗਦ ਸਾਹਿਬ ਦੇ ਅੰਦਰ ਬਿਰਾਜਮਾਨ ਹੋ ਗਏ ਨੇ, ਗੁਰੂ ਸਾਹਿਬ ਤਾਂ ਕਿਤੇ ਗਏ ਹੀ ਨਹੀਂ, ਸਰੀਰ ਹੀ ਤਿਆਗਿਆ। ਸਿੱਖਾਂ ਨੇ ਕੁਝ ਨਹੀਂ ਬਣਾਇਆ ਉੱਥੇ। ਪਰ ਜੋਗੀ ਹਿੰਦੂ ਜਿਹੜੇ ਜੋਗੀ ਸਨ, ਉਹਨਾਂ ਨੇ ਉੱਥੇ ਸਮਾਧ ਬਣਾ ਲਈ। ਇਹ ਘਟਨਾ ਵਾਪਰੀ, ਸਤਬੀਰ ਸਿੰਘ ਲਿਖਦੇ ਨੇ। ਦੂਜੇ ਪਾਸੇ ਜਿਹੜੇ ਮੁਸਲਮਾਨ ਸਨ, ਉਹਨਾਂ ਨੇ ਮਕਬਰਾ ਬਣਾ ਲਿਆ ਉੱਥੇ, ਰਾਵੀ ਦੇ ਕਿਨਾਰੇ ਮਕਬਰਾ ਬਣਾ ਲਿਆ।
ਪਰ ਕਹਿੰਦੇ ਅੱਗੇ ਕੀ ਲਿਖਦੇ ਨੇ? ਕਹਿਣ ਲੱਗੇ ਰਾਵੀ ਨਾ 18 ਸਾਲ ਗੁਰੂ ਬਾਬੇ ਦੀ ਬਾਣੀ ਸੁਣਦੀ ਰਹੀ। ਰਾਵੀ ਦਰਿਆ 18 ਸਾਲ ਬਾਬੇ ਦੀ ਬਾਣੀ ਸੁਣਦਾ ਰਿਹਾ। ਉਹ ਵੀ ਬਾਬੇ ਦੇ ਬਚਨਾਂ ਤੋਂ ਜਾਣੂ ਸੀ। ਕਹਿਣ ਲੱਗੇ ਇੱਕ ਦਿਨ ਰਾਵੀ ਚੜ੍ਹ ਕੇ ਆਈ, ਚੜ੍ਹ ਕੇ ਆਈ ਜ਼ੋਰ ਦੀ ਏਦਾਂ, ਉਹਨੇ ਮਕਬਰਾ ਵੀ ਢਾਹ ਦਿੱਤਾ, ਉਹਨੇ ਸਮਾਧ ਵੀ ਢਾਹ ਦਿੱਤੀ ਤੇ ਆਪਣੇ ਅੰਦਰ ਰੋੜ੍ਹ ਕੇ ਲੈ ਗਈ। ਕਈ ਵਾਰ ਯਤਨ ਕੀਤਾ ਗਿਆ ਵੀ ਸਮਾਧ ਬਣਾਈਏ, ਮਕਬਰਾ ਬਣਾਈਏ, ਪਰ ਜਦੋਂ ਵੀ ਕੋਈ ਬਣਾਉਂਦਾ ਸੀ, ਰਾਵੀ ਚੜ੍ਹ ਕੇ ਆਉਂਦੀ ਸੀ, ਸਭ ਕੁਝ ਨਾਲ ਹੀ ਰੋੜ੍ਹ ਕੇ ਲੈ ਜਾਂਦੀ ਸੀ, ਕਿਉਂਕਿ ਰਾਵੀ ਵੀ ਗੁਰੂ ਬਾਬੇ ਦੀ ਬਾਣੀ ਨੂੰ ਸੁਣਦੀ ਰਹੀ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਗਿਆਨ ਰੂਪ ਦੇ ਵਿੱਚ ਹੋ ਕੇ ਬਾਬੇ ਲਹਿਣੇ ਅੰਦਰ ਸਮਾ ਗਏ ਜੀ। ਇਸ ਕਰਕੇ ਇਹ ਭਰਮ ਨਹੀਂ ਇਦਾਂ ਕਰਨਾ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਬਾਣੀ ਅੰਦਰ ਬੈਠੇ ਨੇ, ਵੀ ਗੁਰੂ ਬਾਬਾ ਚਲਾ ਗਿਆ, ਇਦਾਂ ਕੁਛ ਨਹੀਂ ਹੁੰਦਾ। ਹਾਂ, ਜੁੜ ਜਾਂਦੀਆਂ ਨੇ ਘਟਨਾਵਾਂ ਇਦਾਂ। ਜਿਵੇਂ ਨਾ ਇੱਕ ਘਟਨਾ ਤੁਸੀਂ ਪੜ੍ਹਦੇ ਹੋ, ਆਹ ਸਰਹੰਦ ਦੀ ਘਟਨਾ ਹੈ। ਚਲੋ ਮੈਂ ਇੱਕ ਨੁਕਤਾ ਤੁਹਾਨੂੰ ਕਹਿ ਜਾਵਾਂ, ਤੁਹਾਨੂੰ ਗੱਲ ਪਕੜ ਚ ਆ ਜਾਏਗੀ। ਹੁਣ ਅਸੀਂ ਇਤਿਹਾਸ ਵਿੱਚ ਕੇਵਲ ਇੰਨਾ ਲਿਖਿਆ ਮਿਲਦਾ ਹੈ ਵੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਛੋਟੇ ਸਾਹਿਬਜ਼ਾਦਿਆਂ ਦੀ, ਤੇ ਟੋਡਰ ਮੱਲ ਨੇ ਮੁੱਲ ਜ਼ਮੀਨ ਖਰੀਦ ਕੇ ਸਸਕਾਰ ਕੀਤਾ। ਲੈ, ਇੰਨੀ ਗੱਲ ਹੈ ਇਤਿਹਾਸ ਵਿੱਚ। ਇਤਿਹਾਸ ਵਿੱਚ ਕਿੰਨੀ ਗੱਲ ਹੈ ਵੀ ਛੋਟੇ ਸਾਹਿਬਜ਼ਾਦਿਆਂ ਦੇ ਸਸਕਾਰ ਦੇ ਸਮੇਂ ਟੋਡਰ ਮੱਲ ਨੇ ਜ਼ਮੀਨ ਖਰੀਦ ਕੇ, ਮੁੱਲ ਜ਼ਮੀਨ ਖਰੀਦ ਕੇ ਸਸਕਾਰ ਕੀਤਾ। ਇੰਨੀ ਗੱਲ ਇਤਿਹਾਸ ਵਿੱਚ ਮਿਲਦੀ ਹੈ। ਹੁਣ ਕਿੰਨੀ ਵੱਧ ਗਈ? ਹੁਣ ਇਹ ਵੱਧ ਗਈ ਵੀ ਸੋਨਾ ਦੇ ਕੇ ਖਰੀਦੀ, ਫਿਰ ਸੋਨੇ ਤੋਂ ਬਾਅਦ ਇਹ ਵੀ ਵੱਧ ਗਈ ਵੀ ਮੋਹਰਾਂ ਦੇ ਕੇ ਖਰੀਦੀ, ਫਿਰ ਮੋਹਰਾਂ ਦੇ ਖਰੀਦੀ, ਮੋਹਰਾਂ ਦੀ ਗਿਣਤੀ ਵੀ ਹੋ ਗਈ, ਫਿਰ ਮੋਹਰਾਂ ਦਾ ਮੁੱਲ ਵੀ ਪੈ ਗਿਆ। ਅੱਜ ਇਦਾਂ ਹੀ ਆ ਨਾ ਜੀ, 78,000 ਮੋਹਰਾਂ ਦੇ ਕੇ ਇੰਨੀ ਥਾਂ ਤੇ, ਇਦਾਂ ਦਾ ਕੁਛ ਨਹੀਂ। ਇਹ ਗੱਲਾਂ ਬਾਅਦ ਚ ਵੱਧ ਜਾਂਦੀਆਂ। ਇਤਿਹਾਸ ਵਿੱਚ ਕੇਵਲ ਇੰਨਾ ਹੀ ਲਿਖ, ਪੁਰਾਣੇ ਗ੍ਰੰਥਾਂ 'ਚ ਇੰਨਾ ਹੀ ਲਿਖਿਆ ਮਿਲਿਆ ਵੀ ਜਗ੍ਹਾ ਮੁੱਲ ਖਰੀਦ ਕੇ ਸਸਕਾਰ ਕੀਤਾ ਗਿਆ, ਇੰਨਾ ਹੀ ਲਿਖਿਆ। ਉਸ ਤੋਂ ਬਾਅਦ ਫਿਰ ਮੇਰੇ ਵਰਗਿਆਂ ਨੇ ਗੱਲਾਂ ਬਹੁਤ ਵਧਾ ਦਿੱਤੀਆਂ, ਇਦਾਂ ਮੋਹਰਾਂ ਦੀ ਗਿਣਤੀ ਵੀ ਕਰਤੀ, ਇਦਾਂ ਬਹੁਤ ਕੁਛ ਕਰਤਾ। ਤਾਂ ਇਤਿਹਾਸ ਵਿੱਚ ਗੱਲ ਛੋਟੀ ਲਿਖੀ ਹੁੰਦੀ ਹੈ, ਹੌਲੀ ਹੌਲੀ ਉਹ ਵੱਧਦੀ ਵੱਧਦੀ ਵੱਧ ਜਾਂਦੀ ਹੈ। ਇਤਿਹਾਸ ਵਿੱਚ ਇੰਨਾ ਹੀ ਲਿਖਿਆ ਹੈ, ਸਸਕਾਰ ਤੋਂ ਬਾਅਦ ਹਿੰਦੂ ਤੇ ਮੁਸਲਮਾਨਾਂ ਨੇ ਮਕਬਰਾ ਤੇ ਸਮਾਧ ਬਣਾ ਲਈ, ਪਰ ਰਾਵੀ ਚੜ੍ਹ ਕੇ ਆਈ ਤੇ ਉਹ ਸਭ ਕੁਛ ਰੋੜ੍ਹ ਕੇ ਲੈ ਗਈ। ਅੱਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਜੋਤੀ ਜੋਤ ਪੁਰਬ ਹੈ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀਆਂ ਰਹਿਮਤਾਂ ਆਪ ਸਾਰੀਆਂ ਸੰਗਤਾਂ ਦੇ ਉੱਤੇ ਇਦਾਂ ਹੀ ਬਣੀਆਂ ਰਹਿਣ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।